ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਜਥੇਬੰਦੀਆਂ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਜੋ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਉਹਦੇ ਰੋਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੱਲੋਂ ਪੱਚੀ ਛੱਬੀ ਦਿਨ ਤੋਂ ਮਰਨ ਵਰਤ ਤੇ ਬੈਠੇ ਹਨ। ਔਰ ਜਿਹਨਾਂ ਸਮਰਥਨ ਲਈ ਪਿੰਡ ਧੁਲੇਤਾ ਤੋਂ ਸਰਕਲ ਪ੍ਰਧਾਨ ਗੁਰਾਇਆ ਸੁਖਬੀਰ ਸਿੰਘ ਧੁਲੇਤਾ ਦੀ ਅਗਵਾਈ ਦੇ ਹੇਠ ਜਥਾ ਰਵਾਨਾ ਹੋਇਆ। ਇਸ ਮੌਕੇ ਉਹਨਾਂ ਨੇ ਕਿਹਾ, ਜੇਕਰ ਸਰਕਾਰ ਨੇ ਸਾਡੀਆਂ ਨਾ ਮੰਗਾਂ ਮੰਨੀਆਂ, ਇਸ ਤੋਂ ਵੀ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਨਿੱਕੀ ਗੱਲ ਹੋ ਜਾਂਦੀ, ਜ਼ਿੰਮੇਵਾਰ ਸਰਕਾਰਾਂ ਹੋਣਗੀਆਂ। ਇਸ ਮੌਕੇ ਕਿਸਾਨਾਂ ਮਜ਼ਦੂਰਾਂ ਨੇ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ। ਕੈਮਰਾ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਗੁਰਾਇਆ ਤੋਂ ਵਿਸ਼ੇਸ਼ ਰਿਪੋਰਟ।
ਜੈ ਜਵਾਨ, ਜੈ ਕਿਸਾਨ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਧੁਲੇਤੇ ਤੋਂ ਬਲਾਕ ਗੁਰਾਇਆ ਤੋਂ ਖਨੌਰੀ ਬਾਰਡਰ ਜਾ ਰਹੇ ਹਾਂ। ਆ ਸਾਡੇ ਭਰਾ ਕੁਲਵਿੰਦਰ ਸਿੰਘ ਮਸ਼ਿਆਣਾ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਇਹ ਟਰਾਲੀਆਂ ਜਾ ਰਹੀਆਂ। ਸਾਡੀਆਂ ਡਿਊਟੀਆਂ ਲੱਗੀਆਂ ਸੀ ਖਨੌਰੀ ਬਾਰਡਰ ਤੋਂ ਵੀ ਪਿੰਡਾਂ ਵਿੱਚ ਟਰਾਲੀਆਂ ਜ਼ਰੂਰੀ ਜਾਣੀਆਂ ਚਾਹੀਦੀਆਂ। ਇਹ ਟਰਾਲੀਆਂ ਤਾਂ ਚੱਲੀਆਂ ਜੀ ਕਿਉਂਕਿ ਸਾਡੇ ਸਾ- ਸਾਡੇ ਯੂਨਿਟ ਪ੍ਰਧਾਨ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਭੁੱਖ ਹੜ- ਭੁੱਖ ਮਰਨ ਵਰਤ ਤੇ ਬੈਠੇ ਆ। ਸਾਨੂੰ ਅੱਜ ਵੀ ਅਸੀਂ ਜੇ ਪਿੰਡਾਂ 'ਚ ਵੜ ਕੇ ਬੈਠੇ ਰਹੇ ਤਾਂ ਬਹੁਤ ਜ਼ਿਆਦਾ ਦੇਰ ਹੋ ਜਾਣੀ ਆ। ਅਸੀਂ ਪਹਿਲਾਂ ਵੀ ਸਾਡੀਆਂ ਉੱਥੇ ਡਿਊਟੀਆਂ ਲੱਗੀਆਂ, ਡਿਊਟੀਆਂ ਦੌਰਾਨ ਹੀ ਇਹ ਟਰਾਲੀ ਚੱਲੀ ਆ। ਸਾਡੇ ਮੈਂਬਰ ਦਸ ਮੈਂਬਰ ਚੱਲੇ ਆ ਇੱਥੋਂ ਪਿੰਡ ਧੁਲੇਤੇ ਤੋਂ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇੱਦਾਂ ਹੀ ਪਿੰਡਾਂ ਦੇ ਵਿੱਚੋਂ ਇਕੱਲੇ ਇਕੱਲੇ ਪਿੰਡਾਂ ਵਿੱਚੋਂ ਟਰਾਲੀਆਂ ਕੱਢੋ। ਜੇ ਅੱਜ ਨਾ ਆਪਾਂ ਪਿੰਡਾਂ ਵਿੱਚੋਂ ਟਰਾਲੀਆਂ ਕੱਢ ਸਕੇ, ਭਲਕੇ ਕੱਢੀਆਂ ਕੋਈ ਫਾਇਦਾ ਨਹੀਂ, ਭੋਗਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਪਾਂ ਪਹਿਲਾਂ ਆਪਣਾ ਯੋਧਾ ਦੀਪ ਸਿੱਧੂ ਗਵਾ ਚੁੱਕੇ ਆ। ਮੇਰੇ ਭਰਾਵੋ, ਇਹ ਡੱਲੇਵਾਲ ਸਾਹਿਬ ਨੂੰ ਬਚਾਉਣਾ, ਉਹਨਾਂ ਦੀ ਜ਼ਿੰਦਗੀ ਬੇਸ਼ੁਮਾਰ ਕੀਮਤੀ ਆ ਪੰਜਾਬ ਦੇ ਲਈ, ਪੰਜਾਬ ਦੀ ਕਿਸਾਨੀ ਦੇ ਲਈ, ਪੂਰੇ ਭਾਰਤ ਦੇ ਲਈ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬੜੀ ਕੀਮਤੀ ਆ। ਮੇਰੇ ਕਿਸਾਨ ਵੀਰੋ, ਘਰਾਂ ਵਿੱਚੋਂ ਨਿਕਲੋ। ਫੇਰ ਤੁਸੀਂ ਕਹਿੰਦੇ ਆ ਅੱਗਾਂ ਨਹੀਂ ਲੱਗਦੀਆਂ, ਫੇਰ ਕਹਿੰਦੇ ਆ ਵੀ ਸਾਡੇ ਦੂਜੀਆਂ ਬੈਂਕਾਂ ਵਾਲੇ ਸਾਡੇ ਘਰਾਂ 'ਚ ਦੂਏ ਆਉਂਦੇ ਆ। ਮੇਰੇ ਭਰਾਵੋ, ਇਹਨਾਂ ਸਾਰਿਆਂ ਦਾ ਇੱਕੋ ਹੀ ਹੱਲ ਆ। ਜੇ ਆਪਾਂ ਫਸਲਾਂ ਤੇ ਐਮਐਸਪੀ ਲੈਣੀ ਆ, ਆਪਣੇ ਕਾਨੂੰਨ ਕਾਲੇ ਰੱਦ ਕਰਾਉਣੇ ਆ, ਮੇਰੇ ਭਰਾਵੋ, ਘਰਾਂ 'ਚੋਂ ਨਿਕਲਣਾ ਪੈਣਾ। ਸਾਰੇ ਹੀ ਭਰਾਵਾਂ ਨੂੰ ਬੇਨਤੀ ਆ, ਕਿਸਾਨ ਵੀਰਾਂ ਨੂੰ, ਵੀ ਇੱਦਾਂ ਹੀ ਪਿੰਡਾਂ ਦੇ ਵਿੱਚੋਂ, ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ ਜ਼ਰੂਰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।